ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਕਥਰੋੜ ਨਾਕੇ ਤੇ ਪਹੁੰਚੇ ਹਾਂ। ਤੁਹਾਨੂੰ ਦੱਸ ਦਈਏ ਕਿ ਇੱਥੇ ਮੇਰੇ ਤਸਵੀਰਾਂ ਬਸ ਦੱਸ ਦਿੰਦੇ ਤੁਹਾਨੂੰ ਕਿ ਇੱਥੇ ਪੁਲਿਸ ਵੱਲੋਂ ਪੂਰੀ ਬੜੀ ਬਰੀਕੀ ਨਾਲ ਚੈਕਿੰਗ ਕੀਤੀ ਜਾਏਗੀ ਹੈ, ਹਰ ਇੱਕ ਵਾਹਨ ਦੀ ਚੈਕਿੰਗ ਕੀਤੀ ਜਾਏਗੀ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਕੋਟ ਭੱਟੀਆਂ ਦੇ ਵਿੱਚ ਸ਼ੱਕੀ ਵਿਅਕਤੀ ਦੇਖੇ ਗਏ ਸੀ, ਪਰ ਉਹਦੇ ਨਾਲ ਨਾਲ ਹੀ ਜਿਹੜੇ ਕੀੜੀ ਗੰਡਿਆਲ ਦੇ ਵਿੱਚ ਸ਼ੱਕੀ ਵਿਅਕਤੀ ਦੇਖੇ ਗਏ ਸੀ, ਪਰ ਉਹ ਜਿਹੜੇ ਕੀੜੀ ਗੰਡਿਆਲ ਸ਼ੱਕੀ ਵਿਅਕਤੀ ਦੇਖਿਆ ਗਿਆ ਸੀ, ਉਹਦਾ ਇੱਕ ਸਕੈਚ ਵੀ ਤਿਆਰ ਕੀਤਾ ਗਿਆ। ਜਿਹੜਾ ਉਹਦਾ ਸਕੈਚ ਤਿਆਰ ਕੀਤਾ ਗਿਆ, ਤੁਹਾਨੂੰ ਉਹਦੀ ਤਸਵੀਰਾਂ ਵੀ ਦੱਸਾਂਗੇ। ਪਰ ਪੁਲਿਸ ਵੱਲੋਂ ਅਪੀਲ ਵੀ ਕੀਤੀ ਗਈ ਹੈ, ਸਕੈਚ ਦੇਖ ਕੇ ਜੇ ਕੋਈ ਉੱਦਾਂ ਦਾ ਕੋਈ ਤੁਹਾਨੂੰ ਵਿਅਕਤੀ ਮਿਲਦਾ ਹੈ, ਪੁਲਿਸ ਨੂੰ ਇਤਲਾਹ ਦਿੱਤੀ ਜਾਵੇ। ਪਰ ਉਸ ਸੰਬੰਧੀ ਅੱਜ ਜਿਹੜੀ ਕਥਰੋੜ ਪੁਲ ਤੇ ਜਿਹੜੀ ਬੜੀ ਬਰੀਕੀ ਨਾਲ ਚੈਕਿੰਗ ਕੀਤੀ ਜਾਏਗੀ ਹੈ, ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ। ਪਰ ਤੁਹਾਨੂੰ ਇਹ ਵੀ ਦੱਸਾਂਗੇ, ਇੱਕ ਸਾਈਡ ਤੇ ਪਾਕਿਸਤਾਨ ਦਾ ਬਾਰਡਰ ਵੀ ਹੈਗਾ ਸਰ, J&K ਦੇ ਜਿਹੜਾ ਬਾਰਡਰ ਵੀ ਹੈਗਾ ਹੈ, ਜਿਹੜੇ ਤੇ ਹਰ ਇੱਕ ਵਾਹਨ ਦੀ ਜਿਹੜੀ ਚੈਕਿੰਗ ਕੀਤੀ ਜਾਏਗੀ ਹੈ। ਅਸੀਂ ਕਥਰੋੜ ਪੁਲ ਦੇ ਹੈਗਾ, ਇੱਕ ਸਾਈਡ ਤੇ J&K ਸਰਹੱਦ ਹੈਗੀ ਹੈ, ਦੂਜੀ ਸਾਈਡ ਪਾਕਿਸਤਾਨ ਦੀ ਸਰਹੱਦ ਹੈਗੀ ਹੈ, ਜਿਹੜਾ ਇੱਥੇ ਪੁਲਿਸ ਵਾਲੇ ਪਾਸੋਂ ਜਿਹੜੀ ਪੂਰੀ ਸ਼ਕਤੀ ਵਰਤੀ ਜਾਏਗੀ ਹੈ। ਪਰ ਹਰ ਇੱਕ ਵਾਹਨ ਦੀ ਜਿਹੜੀ ਚੈਕਿੰਗ ਕੀਤੀ ਜਾਏਗੀ ਹੈ, ਕੋਈ ਵੀ ਵਾਹਨ ਹੈ, ਚਾਹੇ ਫੋਰ ਵੀਲਰ ਜਾਂ ਟੂ ਵੀਲਰ ਹੈ ਵੀ, ਉਹਦੀ ਬੜੀ ਬਰੀਕੀ ਨਾਲ ਜਾਂਚ ਕੀਤੀ ਜਾਏਗੀ ਹੈ। ਤੇ ਪ੍ਰਦਰਸ਼ਨ ਵੀ ਸ਼ੁਰੂ ਕੀਤਾ ਗਿਆ, ਪਰ ਜਗ੍ਹਾ ਪਿੰਡਾਂ ਦੇ ਵਿੱਚ ਜਾ ਕੇ ਜਿਹੜੇ ਪਿੰਡਾਂ ਦੇ ਬਾਹਰ ਬਾਹਰ ਘਰ ਹੈ ਚਾਹੇ ਗੁੱਜਰਾਂ ਡੇਰੇ, ਉੱਥੇ ਵੀ ਸਰਚ ਕੀਤਾ ਜਾਇਆ ਕਰਦਾ ਹੈ। ਪਰ ਮੈਂ ਸ਼ਮੀ ਸਨੋਤਰਾ ਆਪਣੇ ਸਹਿਯੋਗੀ ਪੁਸ਼ਪਲਤਾ ਕੇ ਸਾਥ, HULCHAL PUNJAB DEE, Pathankot.
ਇਹ ਕੁਝ ਦਿਨ ਪਹਿਲਾਂ ਜਿਹੜਾ ਸ਼ੱਕੀ ਵਿਅਕਤੀਆਂ ਨੂੰ ਉੱਥੇ ਦੇਖਿਆ ਗਿਆ ਸੀ, ਜਿਹਦੇ ਸਬੰਧ ਵਿੱਚ ਸਾਡੇ ਐਸਐਸਪੀ ਸ਼੍ਰੀ ਸੁਹੇਲ ਮੀਰ ਜੀ ਆਈਪੀਐਸ, ਉਹ ਕਾਫੀ ਸੀਰੀਅਸ ਨੇ। ਉਹਨਾਂ ਨੇ ਪੰਜਾਬ ਪੁਲਿਸ ਦੀਆਂ ਕਾਫੀ ਜਿਹੜੇ ਆਫੀਸਰ ਨੇ ਡਿਊਟੀਆਂ ਲਗਾਈਆਂ ਨੇ ਅਤੇ ਬਾਹਰੋਂ ਵੀ ਫੋਰਸ ਸਾਨੂੰ ਮਿਲੀ ਹੋਈ ਹੈ, ਜਿਹਦੇ ਸਬੰਧ ਵਿੱਚ ਅਸੀਂ ਕਾਫੀ ਸੁਹਿਰਦ ਹਾਂ। ਅਸੀਂ ਜਿਹੜਾ ਆਪਣੇ ਬਾਰਡਰ ਦੇ ਏਰੀਆ ਵਿੱਚ ਕਾਫੀ ਨਾਕੇ ਲਗਾਏ ਗਏ ਹਨ ਅਤੇ ਜਿਹੜੀ ਆਉਣ ਜਾਣ ਵਾਲੀ ਗੱਡੀ ਉਹ ਹਰ ਇੱਕ ਚੈੱਕ ਹੋ ਕੇ ਆ ਰਹੀ ਹੈ ਅਤੇ ਕਿਸੇ ਵੀ ਗੱਡੀ ਨੂੰ ਵਿਦਆਊਟ ਚੈਕਿੰਗ ਨਹੀਂ ਜਾਣ ਦਿੱਤਾ ਜਾਂਦਾ ਅਤੇ ਜਿਹੜਾ ਅਸੀਂ ਬਾਰਡਰ ਤੇ ਸਾਡੀ ਜਿਹੜੀ ਸਿਕਿਉਰਿਟੀ ਉਹ ਪੂਰੀ ਟਾਈਟ ਹੈ। ਅਸੀਂ ਇਸ ਪ੍ਰਤੀ ਬਹੁਤ ਸੀਰੀਅਸ ਹਾਂ।
ਸਰ, ਇੱਕ ਸਕੈਚ ਵੀ ਜਾਰੀ ਕੀਤਾ ਗਿਆ ਸ਼ੱਕੀ ਦਾ ਕੀ?
ਇੱਕ ਇਹ ਜਿਹੜਾ ਆਪਣਾ ਕੀੜੀ ਕੰਨਿਆਲ ਪੈਂਦਾ, ਇੱਕ ਉੱਥੇ ਇੱਕ ਸਸਪੈਕਟ ਦੇਖਿਆ ਸੀ, ਉਹਦਾ ਸਕੈਚ ਜਾਰੀ ਕੀਤਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਜੇਕਰ ਇਸ ਤਰ੍ਹਾਂ ਦੇ ਸਕੈਚ ਦਾ ਪਰਸਨ ਦਾ ਕਿਸੇ ਨੂੰ ਤੁਹਾਨੂੰ ਦਿਖਾਈ ਦਿੰਦਾ ਦੱਸਦਾ ਤੇ ਤੁਰੰਤ ਉਸ ਪੁਲਿਸ ਨੂੰ ਜਿਹੜੀ ਸੂਚਿਤ ਕੀਤਾ ਜਾਵੇ। ਅਸੀਂ ਉਹ ਜਿਹੜੇ ਸਕੈਚ ਦੇ ਥੱਲੇ ਆਪਣੇ ਮੋਬਾਈਲ ਨੰਬਰ ਵੀ ਲਿਖੇ ਹਨ, ਸਾਨੂੰ ਤੁਰੰਤ ਸੂਚਿਤ ਕੀਤਾ ਜਾਵੇ ਤਾਂ ਜੋ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ।